ਜਿਹੜਾ ਬੰਦਾ ਕੋਰਟ ਦੇ ਵਿੱਚ ਇਕਬਾਲ ਕਰ ਲਏ, ਭਾਈ ਰਾਜੂ ਹੋਣਾਂ ਨੇ ਇਕਬਾਲ ਕੀਤਾ, ਉਹਨੂੰ ਫਾਂਸੀ ਦੀ ਸਜ਼ਾ ਹੋਈ। ਤੇ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਇਕਬਾਲ ਕੀਤਾ ਵੀ ਆਹ ਵੀ ਕੀਤਾ ਮੈਂ, ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ, ਉਹ ਪੰਥ ਦਾ ਦੋਸ਼ੀ।
ਸਾਬਕਾ ਉੱਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਦੇ ਮਾਮਲੇ 'ਚ ਨਰਾਇਣ ਸਿੰਘ ਚੌੜਾ ਨੂੰ ਰੂਪਨਗਰ ਜ਼ਿਲ੍ਹਾ ਜੇਲ੍ਹ ਤੋਂ ਰਿਹਾਅ ਕਰ ਦਿੱਤਾ ਗਿਆ। ਚੌੜਾ ਨੂੰ 25 ਮਾਰਚ ਨੂੰ ਸ੍ਰੀ ਅੰਮ੍ਰਿਤਸਰ ਦੇ ਵਧੀਕ ਜ਼ਿਲ੍ਹਾ ਤੇ ਸੈਸ਼ਨ ਜੱਜ ਸੁਮਿਤ ਘਈ ਦੀ ਅਦਾਲਤ ਤੋਂ ਜ਼ਮਾਨਤ ਮਿਲ ਗਈ ਸੀ। ਜ਼ਿਕਰਯੋਗ ਹੈ ਕਿ 4 ਦਸੰਬਰ 2024 ਨੂੰ ਨਰਾਇਣ ਸਿੰਘ ਚੌੜਾ ਨੇ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਵਿੱਚ ਧਾਰਮਿਕ ਸਜ਼ਾ ਤਹਿਤ ਸੇਵਾ ਨਿਭਾ ਰਹੇ ਸਾਬਕਾ ਉੱਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ ਸੀ ਅਤੇ ਉੱਥੇ ਮੌਜੂਦ ਸੁਰੱਖਿਆ ਕਰਮਚਾਰੀਆਂ ਤੇ ਐਸਜੀਪੀਸੀ ਟਾਸਕ ਫੋਰਸ ਦੇ ਸਟਾਫ ਨੇ ਚੌੜਾ ਨੂੰ ਕਾਬੂ ਕਰ ਲਿਆ। ਚੌੜਾ 3.5 ਮਹੀਨਿਆਂ ਤੋਂ ਵੱਧ ਸਮੇਂ ਤੋਂ ਅਦਾਲਤੀ ਹਿਰਾਸਤ ਵਿੱਚ ਰਿਹਾ। ਜੇਲ੍ਹ ਤੋਂ ਬਾਹਰ ਆਉਂਦੇ ਹੀ ਚੌੜਾ ਨੇ ਸਿੱਖ ਭਾਈਚਾਰੇ ਦਾ ਧੰਨਵਾਦ ਕੀਤਾ।
ਪੂਰੇ ਪੰਥ ਨੇ, ਵਕੀਲਾਂ ਨੇ ਪੂਰੀ ਤਨਦੇਹੀ ਦੇ ਨਾਲ ਆਪਣੀ ਭੂਮਿਕਾ ਨਿਭਾਈ ਆ ਤੇ ਉਹਨਾਂ ਦੀ ਜੋ ਭੂਮਿਕਾ ਸੀ ਉਹਨੂੰ ਫਲ ਮਿਲਿਆ। ਮੈਂ ਇਹਨੂੰ ਪੰਥ ਦੀ ਜਿੱਤ ਸਮਝਦਾ। ਜਿਹੜਾ ਬੰਦਾ ਕੋਰਟ ਦੇ ਵਿੱਚ ਇਕਬਾਲ ਕਰ ਲਏ, ਭਾਈ ਰਾਜੂ ਹੋਣਾਂ ਨੇ ਇਕਬਾਲ ਕੀਤਾ, ਉਹਨੂੰ ਫਾਂਸੀ ਦੀ ਸਜ਼ਾ ਹੋਈ। ਤੇ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਇਕਬਾਲ ਕੀਤਾ ਵੀ ਆਹ ਵੀ ਕੀਤਾ ਮੈਂ, ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ, ਉਹ ਪੰਥ ਦਾ ਦੋਸ਼ੀ। ਅਕਾਲ ਪੁਰਖ ਕੀ ਫੌਜ ਆ ਤੇ ਉਹਨੇ ਗੁਰੂ ਮਹਾਰਾਜ ਦੇ ਉਪਦੇਸ਼ਾਂ ਅਨੁਸਾਰ ਚੱਲਣਾ ਤੇ ਉਹ ਉਪਦੇਸ਼ ਪੰਥ ਕੀ ਚਾਹੁੰਦਾ ਸੀ, ਸਿੱਖ ਜਗਤ ਕੀ ਚਾਹੁੰਦਾ, ਉਹ ਸਾਰੇ ਸਿੱਖਾਂ ਨੂੰ ਪੁੱਛ ਕੇ ਵੇਖੋ ਕਿ ਉਹ ਇਹਨਾਂ ਬਾਰੇ ਕੀ ਚਾਹੁੰਦੇ। ਉਹ ਤੇ ਸਭ ਦੇ ਸਾਹਮਣੇ ਆ। ਇਹਦੇ ਉੱਤੇ ਕੋਈ ਟ੍ਰਾਇਲ ਚੱਲ ਰਿਹਾ ਤੇ ਉਹਦੇ ਵਿੱਚ ਜੋ ਫੈਸਲਾ ਹੋਏਗਾ, ਹੋਏਗਾ ਦੁਨੀਆ ਦੇ ਸਾਹਮਣੇ।